ਕਾਂਗਰਸ ਜਿਹੜੀ ਪਾਰਟੀ, ਉਹ ਗਰਾਸ ਰੂਟ 'ਤੇ ਨਹੀਂ ਜਾਂਦੀ, ਸਿਰਫ ਉਹ ਜਿਹੜੇ ਚੰਗੇ ਲੋਕ ਹੈ ਉਹਨਾਂ ਨੂੰ ਮਿਲਦੀ ਹੈ ਅਤੇ ਗਰਾਸ ਰੂਟ 'ਤੇ ਜਾ ਕੇ ਜਿਹੜੇ ਕੰਮ ਕਰਦੇ, ਜਿਹੜੇ ਆਮ ਪਾਰਟੀ ਦੇ ਵਲੰਟੀਅਰ ਨੇ ਜਾਂ ਆਮ ਪਾਰਟੀ ਦੇ ਲੀਡਰ ਨੇ, ਉਹ ਸਹੀ ਮਾਇਨੇ ਦੇ ਗਰਾਸ ਰੂਟ ਜਾ ਕੇ ਲੋਕਾਂ ਦੀ ਕੰਮ ਕਰਦੇ ਅਤੇ ਨਬਜ਼ ਜਾਣਦੇ ਵੀ ਆਪਾਂ ਕੀ ਕਰਨਾ ਇਹ ਚੀਜ਼।
ਜੀ, ਮਤਲਬ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕੀਤੀ ਹੈ ਜੀ, ਹੁਣ ਕਾਫੀ ਤੁਹਾਡੇ ਸੁਪਨੇ ਵੀ ਆ, ਉਮੀਦਾਂ ਵੀ ਸੀਗੀਆਂ ਕਿ ਹੁਣ ਜਦੋਂ ਆਮ ਆਦਮੀ ਪਾਰਟੀ 'ਚ ਮੈਂ ਆ ਗਿਆ, ਜਿਹੜਾ ਤੁਹਾਨੂੰ ਕਾਂਗਰਸ ਪਾਰਟੀ ਦੇ ਵਿੱਚ ਹੁੰਗਾਰਾ ਨਹੀਂ ਮਿਲਿਆ, ਉਹ ਆਮ ਆਦਮੀ ਪਾਰਟੀ 'ਚ ਮਿਲ ਰਿਹਾ ਆ। ਉਹ ਸੁਪਨੇ ਕੀ ਹੁਣ ਪੂਰੇ ਹੋਣਗੇ?
ਮੈਂ ਦੱਸਦਾ ਜੀ, ਗੱਲ ਇਹ ਹੈ ਵੀ ਜਿਹੜੀ ਕਾਂਗਰਸ 'ਚ ਜੇ ਟਿਕਟ ਕੋਈ ਦਿੰਦਾ ਸੀ ਤਾਂ ਲੱਤਾਂ ਬਾਹਾਂ ਲੋਕੀ ਖਿੱਚਣ ਲੱਗ ਜਾਂਦੇ ਸੀਗੇ। ਅੱਜ ਕੀ ਹੋ ਰਿਹਾ, ਜਿਵੇਂ ਅੱਜ ਸਾਰੇ ਸਮੁੱਚੇ ਸਾਡੇ ਮੈਂਬਰ ਜਿਹਨੇ ਆਪਣੇ MLA ਸੀਗੇ, ਉਹ ਵੀ ਆਏ। ਸਾਡੇ ਕੋਲ ਪਲਾਨਿੰਗ ਬੋਰਡ ਦਾ ਚੇਅਰਮੈਨ ਹੈ ਜਾਂ ਕੋਈ ਆਪਣਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਜਾਂ ਕੋਈ ਹੋਰ ਅਹੁਦੇਦਾਰ ਸਾਹਿਬਾਨ, ਮੇਰੇ ਹਿਸਾਬ ਨਾਲ 100% ਸਾਨੂੰ ਜਿਹੜੀ ਪਾਰਟੀ ਨੇ welcome ਕੀਤਾ। ਸਾਨੂੰ ਪੂਰੀ ਆਸ ਹੈ ਜਿਹੜੀ ਇਹ ਚੋਣ ਹੈ ਅਸੀਂ ਇੱਥੋਂ ਜਿੱਤਾਂਗੇ।
13-0 ਨੂੰ ਲੈ ਕੇ ਦਾਅਵਾ ਕਰ?
ਹਾਂ, 13-13 ਸੀਟਾਂ ਜਿੱਤਾਂਗੇ, ਕਿਉਂਕਿ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ। ਸਾਨੂੰ ਆਸ ਹੈ ਵੀ ਕੋਈ ਸੀਟ ਇੱਦਾਂ ਦੀ ਨਹੀਂ, ਅਸੀਂ 13 ਦੀਆਂ 13 ਸੀਟਾਂ ਉੱਥੋਂ ਜਿੱਤਾਂਗੇ ਪੰਜਾਬ 'ਚ।
ਜੀ, ਹਜੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਹਜੇ ਕੈਂਡੀਡੇਟ ਖੜੇ ਕਰਨੇ ਨੇ ਤੇ ਲੱਗਦਾ ਹੈ ਕਿ ਮੈਦਾਨ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨਾਂ ਦੀ ਟੱਕਰ ਹੋ?
ਦੋਨਾਂ ਦੀ ਟੱਕਰ ਹੈ ਜੀ, ਹਾਲਾਤ ਅੱਡ ਹੈ। ਅਕਾਲੀ ਇਕੱਠੇ ਲੜਦੇ ਨੇ ਜਾਂ ਕਾਂਗਰਸ ਅੱਡ ਲੜਦੀ ਹੈ ਜਾਂ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ ਅਤੇ ਇਹਦੇ ਹਾਲਾਤ ਬਣਦੇ ਆ ਵੀ ਮੁਕਾਬਲਾ ਸਾਡਾ ਕਿਹਨਾਂ, ਪਰ ਸਾਨੂੰ ਫਿਰ ਵੀ ਬਹੁਤ ਜ਼ਿਆਦਾ ਉਮੀਦ ਹੈ ਅਸੀਂ 13 ਦੀਆਂ 13 ਸੀਟਾਂ ਵੱਡੇ ਫਰਕ ਨਾਲ ਜਿੱਤਾਂਗੇ।
ਜੀ, ਕੀ ਸੁਧਾਰ ਦੇਖਣ ਨੂੰ ਮਿਲੇਗਾ?
ਸੁਧਾਰ ਹੈਗਾ ਜੀ, ਜਿਵੇਂ ਅਸੀਂ ਫਤਿਹਗੜ੍ਹ ਸਾਹਿਬ 'ਚ ਬੈਠੇ ਹਾਂ, ਫਤਿਹਗੜ੍ਹ ਸਾਹਿਬ 'ਚ ਬਹੁਤ ਇਤਿਹਾਸਿਕ ਜਗ੍ਹਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦਾ ਇੱਥੇ ਬਹੁਤ ਵੱਡਾ ਇਤਿਹਾਸ ਜੁੜਿਆ। ਕੰਧਾਂ 'ਚ ਸਾਡੇ ਜਿਹੜੇ ਸਾਹਿਬਜ਼ਾਦੇ ਉਹ ਚਿਣੇ ਗਏ ਸੀਗੇ ਅਤੇ ਬਹੁਤ ਵੱਡੀ ਇੱਥੇ ਧਰਤੀ ਹੈ। ਅਤੇ ਜਿਵੇਂ ਅਸੀਂ ਟੂਰਿਸਟ ਹੱਬ ਦੀ ਗੱਲ ਕਰਦੇ ਹਾਂ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਜੇ ਸੈਂਟਰ 'ਚ ਸਾਡੀ ਆਪਣਾ ਭਾਈਵਾਲੀ ਹੁੰਦੀ ਹੈ, ਜੇ ਸਾਡੀ ਗੌਰਮੈਂਟ ਆਉਂਦੀ ਹੈ, ਤਾਂ ਅਸੀਂ ਇਹ ਚੀਜ਼ ਜਿਹੜਾ ਟੂਰਿਸਟ ਹੱਬ ਬਣਾਉਣ ਦੀ ਇੱਥੇ ਕੋਸ਼ਿਸ਼ ਕਰਾਂਗੇ ਅਤੇ ਚੰਗਾ ਹੋਸਪਿਟਲ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਸਾਡੇ ਜਿਹੜੇ ਮਰੀਜ਼ ਲੋਕ ਚੰਡੀਗੜ੍ਹ ਜਾਂਦੇ ਆ ਜਾਂ ਕਿਤੇ ਲੁਧਿਆਣੇ ਜਾਂਦੇ, ਇੱਕ ਸੈਂਟਰ ਜਗ੍ਹਾ ਬਣਾ ਕੇ ਅਸੀਂ ਉਹ ਹੋਸਪਿਟਲ ਬਣਾ ਕੇ ਲੋਕਾਂ ਦੇ ਸਪੁਰਦ ਕਰੀਏ।
ਸਾਡਾ ਕੰਮ ਹੁੰਦਾ ਸਵਾਲ ਪੁੱਛਣਾ। ਮੈਂ ਤੁਹਾਡੇ ਤੋਂ ਇੱਕ ਤਿੱਖਾ ਜਿਹਾ ਸਵਾਲ ਵੀ ਪੁੱਛਾਂਗੀ। ਲੋਕ ਕਹਿ ਦਿੰਦੇ ਕਿ ਜਦੋਂ ਵੋਟਾਂ ਆ ਜਾਂਦੀਆਂ ਉਦੋਂ ਇਹ ਸੁਧਾਰ ਉਦੋਂ ਹੀ ਦੇਖਣ ਨੂੰ ਮਿਲਦਾ, ਬਾਅਦ ਵਿੱਚ ਨਹੀਂ ਦੇਖਣ ਨੂੰ ਮਿਲਦਾ। ਕਿ ਲੋਕਾਂ ਦੀ ਇਹ ਉਮੀਦ ਹੁਣ ਜਾਗਰੂਕ ਰਹੂਗੀ, ਲੋਕ ਇਹ ਸੋਚਣਗੇ ਕਿ ਹੁਣ ਗੁਰਪ੍ਰੀਤ GP ਆਇਆ ਸੀ ਤੇ ਉਹਨੇ ਇਹ ਕੰਮ ਕਰਕੇ ਦਿਖਾਇਆ?
ਐਕਚੁਅਲੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਏ ਅਤੇ ਇੱਕ ਭਰੋਸਾ ਹੁੰਦਾ ਲੀਡਰ 'ਤੇ, ਕਿਆ ਵੀ ਲੀਡਰ ਇਹ ਕੰਮ ਕਰ ਸਕਦਾ।
ਅਤੇ ਅੱਜ ਤਾਂ ਹੀ ਲੋਕੀ ਮੇਰੇ 'ਤੇ ਇਤਬਾਰ ਕਰਦੇ ਕਿ ਮੈਂ ਕੰਮ ਕੀਤਾ। ਵੱਡੀਆਂ ਵੱਡੀਆਂ, ਚਾਹੇ ਵੇਰਕਾ ਇੰਡਸਟਰੀ ਸੀ, ਚਾਹੇ ਪਾਣੀ ਵਾਲਾ ਪ੍ਰੋਜੈਕਟ ਬੜਾ ਵੱਡਾ ਮੇਰੇ ਹਲਕੇ 'ਚ ਬਸੀ 'ਚ ਲੱਗਿਆ, ਅਤੇ ਰੋਡ 'ਚ ਅੱਜ ਰੋਡ ਚੜ੍ਹ ਕੇ ਦੇਖ ਲਓ, ਚਾਹੇ ਚੁੰਨੀ ਤੋਂ ਸਰਹੰਦ ਵਾਲਾ ਰੋਡ ਹੋਵੇ, ਚਾਹੇ ਆਪਣਾ ਖੇੜੀ ਤੋਂ ਰੋਡ ਹੋਵੇ ਅਨੰਦਪੁਰ ਵਾਲਾ, ਚਾਹੇ ਸੰਘੋਲ ਤੋਂ ਖੰਨੇ ਵਾਲਾ ਰੋਡ ਹੋਵੇ, ਚਾਹੇ ਚੁੰਨੀ ਤੋਂ ਮੋਰਿੰਡੇ ਵਾਲਾ ਰੋਡ ਹੋਵੇ, ਤੁਸੀਂ ਦੇਖ ਸਕਦੇ ਹੋ ਇਹ ਰੋਡਾਂ ਦੀ, ਬਾਕੀ ਰੋਡਾਂ ਦਾ ਜਿਹੜਾ ਸਟਰਕਚਰ ਚੇਂਜ ਕੀਤਾ, ਵਧੀਆ ਬਣਾਏ ਨੇ। ਉਹ ਚੀਜ਼ਾਂ ਲੋਕਾਂ ਨੂੰ ਪਤਾ ਵੀ ਹੁਣ ਤਾਂ ਲੋਕੀ ਕਹਿੰਦੇ ਵੀ ਇਹ ਸੜਕਾਂ ਵਾਲਾ MLA ਜਾ ਰਿਹਾ, ਕਿਉਂਕਿ ਸੜਕਾਂ ਮੈਂ ਪੂਰੇ ਪੰਜਾਬ 'ਚ ਪੰਜਾਬ ਨਾਲੋਂ ਵਧੀਆ ਕੀਤੀਆਂ ਸੀ ਹਲਕੇ ਫਤਿਹਗੜ੍ਹ ਸਾਹਿਬ ਦੀਆਂ ਅਤੇ ਆਪਣੇ ਹਲਕੇ ਦੀਆਂ ਵੀ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਆਉਣ ਵਾਲੇ ਟਾਈਮ 'ਚ ਮੈਂ ਵਧੀਆ ਕੰਮ ਕਰਕੇ ਦਿਖਾਵਾਂਗਾ, ਜਿਹੜੀ ਲੋਕੀ ਉਮੀਦ ਰੱਖਦੇ ਆ। ਅਤੇ ਅੱਜ ਲੋਕ ਤਾਂ ਹੀ ਅੱਜ ਮੇਰੇ ਨਾਲ ਨੇ, ਕਿਉਂਕਿ ਲੋਕਾਂ ਨੂੰ ਇਸ ਚੀਜ਼ ਦਾ ਇਤਬਾਰ ਹੈ ਵੀ ਸਾਡਾ MP ਬਣਦਾ ਜੀ GP, ਸਾਨੂੰ ਬਾਂਹ ਫੜ ਕੇ, ਸਾਨੂੰ ਕੋਈ ਕਿਸੇ ਕੋਲ ਜਾਣ ਦੀ ਲੋੜ, ਬਾਂਹ ਫੜ ਕੇ ਲੈ ਕੇ ਜਾਣ ਵਾਲੇ ਸਾਡੀ ਕਪੈਸਿਟੀ ਹੈ। ਅਤੇ ਮੈਨੂੰ ਪੂਰੀ ਆਸ ਹੈ ਅਤੇ ਆਉਣ ਵਾਲੇ ਜਿਹੜੇ ਦਿਨ ਨੇ ਉਹ ਬਹੁਤ ਚੰਗੇ ਰਹਿਣਗੇ।
ਜੀ, ਸਾਰੀਆਂ ਪਾਰਟੀਆਂ 13-0 ਨੂੰ ਲੈ ਕੇ ਤਾਂ ਕਹਿੰਦੀਆਂ ਨੇ ਕਿ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਜ਼ਰੂਰ ਜਿੱਤਾਂਗੇ, ਪਰੰਤੂ ਹੁਣ ਕਾਂਗਰਸ ਪਾਰਟੀ ਕਹਿੰਦੇ ਕਿ ਸਾਡਾ ਜਦੋਂ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਹੁੰਦਾ ਆ ਤਾਂ ਅਸੀਂ GP ਨੂੰ ਜ਼ਰੂਰ ਟੱਕਰ ਦੇਵਾਂਗੇ।
ਐਕਚੁਅਲੀ ਕੋਈ ਇਹ ਤਾਂ ਗੱਲਾਂ ਮਾਰਦੇ ਆ, ਗੱਲਾਂ ਮਾਰਦੇ ਜਿਵੇਂ ਗਰਾਸ ਰੂਟ 'ਤੇ ਕੋਈ ਕੰਮ ਕਰਨ ਵਾਲਾ ਨਹੀਂ। ਇਹ ਤਾਂ ਮੈਂ ਕੰਮ ਕਰਕੇ ਦਿਖਾਊਂਗਾ। ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਗਏ ਨੇ ਜਾਂ ਰਹਿ ਕੇ ਗਏ ਨੇ, ਜੇ ਉਹਨਾਂ ਤੋਂ ਵੱਧ ਕੰਮ ਨਾ ਨਾ ਕਰਾਂਗਾ ਤਾਂ ਦੁਬਾਰੇ ਚੋਣ ਨਹੀਂ ਲੜਾਂਗਾ।
ਬਹੁਤ ਬੜਾ ਦਾਅਵਾ ਕਰ ਰਹੇ ਹੋ।
ਵਾਅਦਾ ਕਰ ਹਾਂ, ਦੁਬਾਰੇ ਚੋਣ ਨਹੀਂ ਲੜਾਂਗਾ ਜੇ ਲੋਕਾਂ ਦੇ ਮੈਂ ਖਰਾ ਨਾ ਉਤਰਿਆ। ਹਾਂ
ਜੀ। ਤੇ ਇਸ ਵਾਰ ਸੁਧਾਰ ਹੋਰ ਹੋਰ ਕੀ ਆਊਗਾ ਤੇ ਤੁਸੀਂ ਕੀ ਕੀ ਚੀਜ਼ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਧਾਰ ਦੇਖਣ ਨੂੰ ਹੋਰ ਮਿਲੇਗਾ?
ਐਕਚੁਅਲੀ ਕੀ ਹੈ, ਜਿਵੇਂ ਮੈਂ ਟੂਰਿਸਟ ਹੱਬ ਦੀ ਗੱਲ ਕੀਤੀ ਹੈ, ਇੱਕ ਸ਼ਹਿਰ ਸੁਹੱਪਣ ਵੀ ਆਪਾਂ ਜਿਹੜਾ ਸ਼ਹਿਰ ਦਾ ਸੁਹੱਪਣ ਹੈ ਉਹ ਵਧੀਆ ਬਣਾਉਣਾ, ਰੋਡਸ ਵਧੀਆ ਬਣਾਉਣੇ ਨੇ ਅਤੇ ਹਰ ਪਿੰਡ ਨੂੰ ਜਾਣ ਵਾਲੇ ਰਸਤੇ ਵਧੀਆ ਹੋਣ ਅਤੇ ਇੱਕ ਚੰਗੀ ਇੱਥੇ ਇੰਡਸਟਰੀ ਬਣੇ, ਜਿਵੇਂ ਸਾਡੇ ਵਜ਼ੀਰਾਬਾਦ ਬਣ ਰਹੀ ਹੈ, ਉਹਨੂੰ ਅਸੀਂ ਡਿਵੈਲਪ ਕਰਾਂਗੇ। ਅਤੇ ਕਿਉਂ ਇੰਡਸਟਰੀ ਜੇ ਬਣਾਵਾਂਗੇ ਤਾਂ ਉਹਦੇ ਨਾਲ ਜਿਹੜੇ ਰੈਵਨਿਊ ਤੌਰ 'ਤੇ ਗਰੋਥ ਵੀ ਕਰਨਗੇ ਅਤੇ ਜਿਹੜਾ ਰੁਜ਼ਗਾਰ ਹੈ ਉਹ ਵੀ ਲੋਕਾਂ ਨੂੰ ਵੱਧ ਮਿਲਣਗੇ। ਉਹ ਚੀਜ਼ 'ਤੇ ਆਉਣ ਵਾਲੇ ਟਾਈਮ 'ਚ ਕਰਾਂਗੇ।
ਜੀ, ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਬਹੁਤ ਸਾਰੀਆਂ ਸਹੂਲਤਾਂ ਵੀ ਲੈ ਕੇ ਆ ਰਹੀ ਹੈ ਤੇ MLA ਸਾਹਿਬ ਵੀ ਕਹਿ ਰਹੇ ਸੀਗੇ ਕਿ ਜਿਹੜੀਆਂ ਔਰਤਾਂ ਨੂੰ 1000 ਰੁਪਏ ਭੱਤਾ ਦਿੱਤਾ ਜਾਵੇਗਾ, ਇਹ 2 ਸਾਲ ਪਹਿਲਾਂ ਦੇ ਵਿੱਚ, 2 ਸਾਲਾਂ ਦੇ ਵਿੱਚ ਕਿਉਂ ਨਹੀਂ ਹੋਇਆ?
ਨਹੀਂ, ਮੈਂ ਦੱਸਦਾ ਕੀ ਹੈ ਜੀ, ਕਿਉਂਕਿ ਹਰ ਚੀਜ਼ ਲਈ ਫੰਡ ਚਾਹੀਦੇ ਆ, ਹਰ ਚੀਜ਼ ਲਈ ਆਪਣੇ ਕੋਲ ਪੈਸੇ ਚਾਹੀਦੇ ਆ। ਜਿਵੇਂ ਆਪਾਂ ਐਜੂਕੇਸ਼ਨ ਦਾ ਬਜਟ, ਉਹ ਹੁਣ ਤੋਂ 50 ਸਾਲਾਂ 'ਚ ਕਿਸੇ ਨੇ ਇੱਦਾਂ ਐਜੂਕੇਸ਼ਨ ਲਈ ਬਜਟ ਨਹੀਂ ਦਿੱਤਾ ਜੋ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਰਹੇ ਨੇ। ਅਤੇ ਹੈਲਥ ਦਾ ਅੱਜ ਮੁਹੱਲਾ ਕਲੀਨਿਕ ਰਾਹੀਂ ਇਹ ਕਈ ਵਾਰੀ ਕਹਿ ਦਿੰਦੇ ਨੇ ਵੀ ਦਵਾਈਆਂ ਉੱਥੇ ਮਿਲਦੀਆਂ ਨਹੀਂ, ਘੱਟੋ ਘੱਟ 200-200 ਕੁਆਲਿਟੀ ਪਈ ਹੈ, ਕੁਆਂਟਿਟੀ ਪਈ ਹੈ ਦੁਕਾਨਾਂ ਦੀ, ਇੰਨੀ ਕੁਆਂਟਿਟੀ ਕਿਸੇ ਨੂੰ ਲੋੜ ਨਹੀਂ ਗੀ ਅਤੇ ਕਿਤੇ ਕੈਮਿਸਟ ਕੋਲ ਜਾਣ ਦੀ। ਸਰਕਾਰੀ ਹੋਸਪਿਟਲਾਂ 'ਚ ਇਹ ਦਵਾਈ ਬੜੀ ਵਧੀਆ ਮਿਲਦੀ ਹੈ। ਅਤੇ ਬਾਕੀ ਜਿਹੜਾ ਇਲੈਕਟ੍ਰੀਸਿਟੀ ਬਿੱਲ ਦੀ ਆਪਾਂ ਗੱਲ ਕਰਦੇ ਹਾਂ, ਅੱਜ ਜ਼ੀਰੋ ਬਿੱਲ ਆਉਂਦਾ।
ਅਤੇ ਅੱਜ ਜਿਹੜੇ ਗਰੀਬ ਲੋਕ ਨੇ, ਜਿਹੜੇ 10 ਅਤੇ 12,000 ਮਹੀਨੇ ਦਾ ਕਮਾਉਂਦੇ ਆ, ਉਹਨਾਂ ਨੂੰ ਤਾਂ ਬਹੁਤ ਵੱਡਾ ਬੈਨੀਫਿਟ ਹੈ ਨਾ। ਅਤੇ ਉਹਨਾਂ ਦੀ ਰੋਟੀ ਪਾਣੀ ਵੀ ਚੱਲਣੀ ਸ਼ੁਰੂ ਹੋ ਗਈ। ਜਦੋਂ ਇਲੈਕਟ੍ਰੀਸਿਟੀ ਦਾ ਬਿੱਲ ਹਰ ਮਹੀਨੇ ਆਉਂਦਾ ਸੀ, ਉਹਨਾਂ ਨੂੰ ਬਹੁਤ ਵੱਡਾ ਇਹ ਪਹਾੜ ਵਾਂਗੂ ਲੱਗਦਾ ਸੀਗਾ। ਪਰ ਅੱਜ ਉਹ ਜਿਹੜੇ ਇਲੈਕਟ੍ਰੀਸਿਟੀ ਜਦੋਂ ਬਿੱਲ ਆਉਂਦਾ, ਉਹ ਲੋਕੀ ਉਹ ਪੈਸਾ ਜਿਹੜਾ ਬਚਾ ਕੇ ਕੋਈ ਗਰੀਬ ਬੱਚਾ ਆਪਦੇ ਡਰੈਸ ਲਈ ਦੇ ਦਿੰਦਾ, ਕੋਈ ਆਪਣਾ ਕੋਈ ਬੁੱਕ ਲੈ ਕੇ ਦੇ ਦਿੰਦਾ, ਕੋਈ ਕੁਛ ਲੈ ਕੇ ਦੇ ਦਿੰਦਾ। ਕਹਿਣ ਦਾ ਮਤਲਬ ਜਿਹੜਾ ਗਰੀਬ ਦਾ ਬੈਨੀਫਿਟ ਇਲੈਕਟ੍ਰੀਸਿਟੀ ਬਚ ਰਿਹਾ ਅਤੇ ਉਹ ਅੱਜ ਸਹੀ ਮਾਇਨਿਆਂ 'ਚ ਕਿਸੇ ਹੋਰ ਪਾਸੇ ਉਹਦੇ ਪੇਰੈਂਟਸ ਲਾ ਦਿੰਦੇ ਆ ਅਤੇ ਉਹਦੇ ਨਾਲ ਬਹੁਤ ਵੱਡਾ ਇਹ ਹੁੰਦਾ, ਕਿਉਂਕਿ ਅੱਜ ਕਈ ਜ਼ਮੀਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਕਈ ਜ਼ਮੀਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ। ਅੱਜ ਉਹ ਜਿਹੜਾ ਨਹਿਰੋਂ ਚੱਕ ਕੇ ਉਹ ਪਿੰਡਾਂ 'ਚ ਜਿਹੜੇ ਖੇਤਾਂ ਨੂੰ ਲੋੜ ਹੁੰਦੀ ਸੀ ਅਤੇ ਉਹਨੂੰ ਅੱਜ ਪਾਣੀ ਉਹ ਡਿਸਟਰੀਬਿਊਟ ਕਰ ਰਹੇ ਆ। ਕਿਸਾਨ ਵੀ ਅੱਜ ਖੁਸ਼ ਨੇ। ਜਿਹੜੇ ਸੂਏ ਆ, ਤੁਸੀਂ ਦੇਖ ਲਿਓ ਆਮ, ਜਿਹੜੇ ਸੂਏ ਕੱਚੇ ਸੀ, ਚਾਹੇ ਉਹ ਖਮਾਣੋ ਵਾਲਾ ਸੂਆ ਹੋਵੇ ਜਾਂ ਨਗਾਵਾਂ ਵਾਲਾ ਸੂਆ ਹੋਵੇ, ਅੱਜ ਉਹ ਪੱਕੇ ਹੋ ਰਹੇ ਆ ਅਤੇ ਉਹਦੇ ਨਾਲ ਲੋਕ ਥੋੜ੍ਹਾ ਆਉਣ ਵਾਲੇ ਟਾਈਮ 'ਚ ਬੜਾ ਵਧੀਆ ਫੀਲ ਕਰਨਗੇ।